ਸਾਧੂ ਦਾ ਬਚਨ ਪੂਰਾ ਹੋਇਆ ਕਰੇਗਾ, ਪਰ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਵੇਗਾ। ਛੇਵੇਂ ਪਾਤਸ਼ਾਹ ਮਹਾਰਾਜ ਨੇ ਡੁਮੇਲੀ ਪਿੰਡ ਦੇ ਵਿੱਚ ਉਹ ਥੰਮ ਅੱਜ ਵੀ ਗੱਡਿਆ ਹੋਇਆ, ਉੱਥੇ ਗੁਰਦੁਆਰਾ ਥੰਮ ਜੀ ਸਾਹਿਬ ਬਣਿਆ। ਜਿਵੇਂ ਅੱਜ ਆਪਾਂ ਥੰਮ ਜੀ ਸਾਹਿਬ ਕਰਤਾਰਪੁਰ ਦੀ ਧਰਤੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਥੰਮ ਗੱਡਿਆ ਨਾ, ਤੇ ਥੰਮ ਜੀ ਸਾਹਿਬ ਦੇ ਦਰਸ਼ਨ ਕਰਦੇ ਆ। ਇਸੇ ਤਰ੍ਹਾਂ ਗੁਰਦੁਆਰਾ ਥੰਮ ਸਾਹਿਬ ਜਿਹੜਾ ਡੁਮੇਲੀ ਨਗਰ ਦੇ ਵਿੱਚ ਹੈ, ਇਹ ਛੇਵੇਂ ਪਾਤਸ਼ਾਹ ਮਹਾਰਾਜ ਦੀ ਵਡਿਆਈ ਹੈ। ਆਓ ਖਾਲਸਾ ਜੀ, ਮੈਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀਆਂ ਨੇ ਚਾਰ ਜੰਗਾਂ ਲੜੀਆਂ ਨੇ। ਚਵਾਂ ਜੰਗਾਂ ਦੇ ਵਿੱਚੋਂ ਤੀਜੀ ਜੰਗ ਗੁਰੂ ਕਾ ਮਹਿਰਾਜ ਮਾਲਵੇ ਦੀ ਧਰਤੀ ਬਠਿੰਡੇ ਜ਼ਿਲ੍ਹੇ ਦੇ ਵਿੱਚ ਛੇਵੇਂ ਪਾਤਸ਼ਾਹ ਮਹਾਰਾਜ ਦੇ ਨਾਲ ਕਿਵੇਂ ਹੋਈ, ਉਹ ਇਤਿਹਾਸ ਕਹਿਣ ਲੱਗਾ ਹੈ। ਛੇਵੇਂ ਪਾਤਸ਼ਾਹ ਮਹਾਰਾਜ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕਰਨ ਤੋਂ ਬਾਅਦ ਮਹਾਰਾਜ ਨੇ ਸਿੱਖਾਂ ਨੂੰ ਹੁਕਮ ਕੀਤਾ, ਵਧੀਆ ਨਸਲ ਦੇ ਘੋੜੇ, ਜੰਗੀ ਸ਼ਸਤਰ ਜਿਹੜੇ ਨੇ, ਚੜ੍ਹਦੀ ਤੋਂ ਚੜ੍ਹਦੀ ਜਵਾਨੀ ਗੁਰੂ ਨਾਨਕ ਦੇ ਘਰ ਦੇ ਵਿੱਚ ਜਿਹੜੀ ਆਵੇਗੀ, ਉਹਨੂੰ ਖੁਸ਼ੀਆਂ ਦੇ ਖੇੜੇ ਮਹਾਰਾਜ ਬਖਸ਼ਿਸ਼ ਕਰਨਗੇ। ਛੇਵੇਂ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੇ ਵਿੱਚ ਜਵਾਨੀਆਂ ਜਿਹੜੀਆਂ ਨੇ, ਸ਼ਸਤਰ ਜਿਹੜੇ ਨੇ, ਘੋੜੇ ਬਹੁਤ ਮੁੱਲੇ ਕੀਮਤੀ ਘੋੜੇ ਜਿਹੜੇ ਨੇ, ਸੰਗਤ ਭੇਟਾ ਲੈ ਕੇ ਆ ਰਹੀ ਹੈ। ਦੋ ਘੋੜੇ ਲੈ ਕੇ ਸੇਠ ਕਰੋੜੀ ਮੱਲ ਜਦੋਂ ਛੇਵੇਂ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਆਇਆ ਤੇ ਉਸ ਵੇਲੇ ਲਾਹੌਰ ਦੇ ਵਿੱਚ ਸ਼ਾਹੀ ਕਰਿੰਦਿਆਂ ਨੇ ਘੋੜੇ ਖੋਹ ਕੇ ਧੱਕੇ ਮਾਰ ਕੇ ਗੁਰੂ ਕੀ ਸੰਗਤ ਤੇ ਸੇਠ ਕਰੋੜੀ ਮੱਲ ਨੂੰ ਕੱਢ ਦਿੱਤਾ। ਛੇਵੇਂ ਪਾਤਸ਼ਾਹ ਮਹਾਰਾਜ ਭਾਈ ਕੇ ਰੁੱਖੇ ਵਿਖੇ ਬੈਠੇ ਨੇ ਤੇ ਸਾਧ ਸੰਗਤ, ਫਿਰ ਮਹਾਰਾਜ ਨੇ ਜਾ ਕੇ ਬੇਨਤੀ ਕੀਤੀ ਹੈ ਕਿ ਮੇਰੇ ਕੋਲ ਘੋੜੇ ਜਿਹੜੇ ਸੰਗਤ ਲੈ ਕੇ ਆ ਰਹੀ ਸੀ ਤੁਹਾਡੇ ਵਾਸਤੇ, ਉਹ ਸ਼ਾਹਜਹਾਨ ਬਾਦਸ਼ਾਹ ਦੇ ਕਰਿੰਦਿਆਂ ਨੇ ਖੋਹ ਲਏ ਆ। ਛੇਵੇਂ ਪਾਤਸ਼ਾਹ ਮਹਾਰਾਜ ਨੇ ਆਖਿਆ, ਸਿੱਖੋ, ਇਹ ਘੋੜੇ ਜਿਹੜੇ ਨੇ ਗੁਰੂ ਮਹਾਰਾਜ ਦੇ ਦਰਬਾਰ ਦੇ ਵਿੱਚ ਆਪੇ ਆ ਜਾਣਗੇ, ਤੁਹਾਡੀ ਸੇਵਾ ਪ੍ਰਵਾਨ ਹੋ ਗਈ, ਮੰਗੋ, ਕੀ ਮੰਗਦੇ ਜੇ? ਸੰਗਤ ਨੇ ਆਖਿਆ, ਮਹਾਰਾਜ, ਜੇ ਸਾਡੀ ਮੰਗ ਦੀ ਗੱਲ ਕਰਦੇ ਜੇ ਤੇ ਸਾਡੀ ਇਹੀ ਮੰਗ ਹੈ, ਜਿਹੜੇ ਘੋੜੇ ਤੁਹਾਡੇ ਦਰਬਾਰ ਦੇ ਵਿੱਚ ਅਸੀਂ ਲੈ ਕੇ ਤੁਰੇ ਸਾਂ, ਉਹ ਘੋੜੇ ਦੇ ਉੱਤੇ ਤੁਸੀਂ ਸਵਾਰੀ ਕਰੋ, ਉਹ ਘੋੜੇ ਤੁਹਾਡੇ ਦਰਬਾਰ ਵਿੱਚ ਆਉਣੇ ਚਾਹੀਦੇ ਆ। ਤੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਬਹਾਦਰ ਸਿੱਖ ਬਹਾਦਰ ਬਾਬਾ ਬਿਧੀ ਚੰਦ ਨੇ ਪਹਿਲਾ ਘੋੜਾ ਘਾਹੀ ਬਣ ਕੇ ਲਿਆਂਦਾ, ਦੂਜਾ ਘੋੜਾ ਜੋਤਸ਼ੀ ਬਣ ਕੇ, ਨਜੂਮੀ ਬਣ ਕੇ ਲਿਆਂਦਾ। ਜਦੋਂ ਦੂਜਾ ਘੋੜਾ ਲੈ ਕੇ ਸੰਮਣ ਬੁਰਜ ਤੇ ਖਲੋਤਾ ਨਾ, ਬਹਾਦਰ ਬਾਬਾ ਬਿਧੀ ਚੰਦ ਨੇ ਆਖਿਆ ਸੌਂਦੇ ਖਾਂ ਦਰੋਗੇ ਨੂੰ, ਕਹਿਣ ਲੱਗਾ, ਸੌਂਦੇ ਖਾਂ, ਤੂੰ ਕਹਿੰਦਾ ਸੀ ਕਿ ਮੇਰੇ ਘੋੜੇ ਚੋਰੀ ਹੋ ਗਏ ਆ, ਉਹ ਘੋੜੇ ਕਿੱਥੇ ਗਏ ਆ, ਕਿਹਨੇ ਖੜੇ ਆ, ਕੌਣ ਹੈ? ਤੇ ਮੈਂ ਤੇਰੇ ਨਾਲ ਵਾਅਦਾ ਕੀਤਾ ਸੀ, ਮੈਂ ਨਜੂਮੀ ਆ, ਮੈਂ ਜੋਤਸ਼ੀ ਆ, ਮੈਂ ਜਾਣਦਾ ਘੋੜੇ ਕਿੱਥੇ ਗਏ ਆ, ਕਿਹਨੇ ਖੜੇ ਆ, ਮੈਂ ਉਹਦਾ ਨਾਮ ਵੀ ਦੱਸ ਸਕਦਾ ਵਾਂ। ਤੇ ਉਸ ਵੇਲੇ ਫਿਰ ਉਸੇ ਤਰ੍ਹਾਂ ਦੇ ਹਾਲਾਤ ਬਣਾ ਕੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਬਹਾਦਰ ਬਾਬਾ ਬਿਧੀ ਚੰਦ ਨੇ ਜਦੋਂ ਸੰਮਣ ਬੁਰਜ ਤੋਂ ਛਾਲ ਮਰਾਉਣੀ ਸੀ ਰਾਵੀ ਦਰਿਆ ਦੇ ਵਿੱਚ, ਤੇ ਸਾਧ ਸੰਗਤ, ਉਸ ਵੇਲੇ ਫਿਰ ਬਿਧੀ ਚੰਦ ਨੇ ਆਖਿਆ ਸੌਂਦੇ ਖਾਂ ਦਰੋਗੇ, ਉਹ ਮੈਂ ਬਹਾਦਰ ਬਾਬਾ ਬਿਧੀ ਚੰਦ ਦੀ ਛੇਵੇਂ ਪਾਤਸ਼ਾਹ ਦਾ ਸਿੱਖ ਈ, ਤੇ ਪਹਿਲਾ ਘੋੜਾ ਤੇਰਾ ਮੈਂ ਘਾਈ ਬਣ ਕੇ ਖੜਿਆ, ਆ ਦੂਜਾ ਘੋੜਾ ਤੇਰਾ ਮੈਂ ਨਜੂਮੀ ਬਣ ਕੇ, ਜੋਤਸ਼ੀ ਬਣ ਕੇ ਖੜਨ ਲੱਗਾ ਈ। ਇਹ ਛੇਵੇਂ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਮਾਲਵੇ ਦੀ ਧਰਤੀ ਦੇ ਭਾਈ ਕੇ ਉੱਤੇ ਛੇਵੇਂ ਪਾਤਸ਼ਾਹ ਮਹਾਰਾਜ ਬੈਠੇ ਆ। ਇਹ ਘੋੜਾ ਮੈਂ ਉੱਥੇ ਲੈ ਚੱਲਿਆ, ਜੇ ਤੇਰੀਆਂ ਬਾਹਾਂ ਦੇ ਵਿੱਚ ਜਾਨ ਹੋਵੇਗੀ, ਜਾ ਕੇ ਸ਼ਾਹਜਹਾਨ ਬਾਦਸ਼ਾਹ ਨੂੰ ਦੱਸ ਦੇਵੀਂ ਕਿ ਛੇਵੇਂ ਪਾਤਸ਼ਾਹ ਦਾ ਸਿੰਘ ਆਪਣੇ ਘੋੜੇ ਲੈ ਗਿਆ, ਨਾ ਕਿ ਤੁਹਾਡੇ ਘੋੜੇ, ਕਿਉਂਕਿ ਉਹ ਭੇਟਾ ਗੁਰੂ ਦੀ ਸੀ, ਅਸੀਂ ਆਪਣੀ ਭੇਟਾ ਲੈ ਚੱਲੇ ਹਾਂ। ਜਾ ਕੇ ਜਦੋਂ ਸਾਧ ਸੰਗਤ ਇਹ ਘੋੜੇ ਖੋਹ ਕੇ ਲਾਹੌਰ ਦਰਬਾਰ ਦੇ ਵਿੱਚ ਬਹੁਤ ਭਾਰੀ ਇਕੱਠ ਕਰਕੇ ਆਪਣੇ ਜਰਨੈਲਾਂ ਨੂੰ ਬੁਲਾਇਆ, ਜਿਹਦੇ ਵਿੱਚ ਸਾਧ ਸੰਗਤ ਜਰਨੈਲ ਜਿਹੜੇ ਨੇ, ਇਹ ਲੱਲਾ ਬੇਗ, ਕਮਰ ਬੇਗ, ਇਹ ਕਾਮਲੀ ਬੇਗ ਤੇ ਸ਼ਮਸ ਬੇਗ, ਕਾਸਮ ਬੇਗ, ਇਹ ਪੰਜ ਜਰਨੈਲ ਜਿਹੜੇ ਨੇ, ਇਹ ਵੀ ਇਸੇ ਲਾਹੌਰ ਦਰਬਾਰ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਛੇਵੇਂ ਪਾਤਸ਼ਾਹ ਦੇ ਉੱਤੇ ਚੜ੍ਹਾਈ ਕਰਨ ਵਾਸਤੇ ਸੌਂਦੇ ਖਾਨ ਦਰੋਗਾ ਜਿਹੜਾ, ਇਹ ਵੀ ਲਾਹੌਰ ਦੇ ਵਿੱਚ ਹੈ। ਉਸ ਵੇਲੇ ਲੱਲਾ ਬੇਗ ਨੇ ਸਾਧ ਸੰਗਤ ਜੀ ਆਪਣੇ ਸਾਰੇ ਜਰਨੈਲ ਇਕੱਠੇ ਕਰਕੇ ਜਿਵੇਂ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਗ੍ਰਿਫਤਾਰ ਕਰਨ ਵਾਸਤੇ ਆਪਣੇ ਫੌਜ ਦੇ ਜਰਨੈਲਾਂ ਨੂੰ ਕਹਿਆ, ਕਿਉਂ ਬੇਨਤੀ ਕੀਤੀ ਜਾ ਰਹੀ।
ਤੇ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਥੰਮ ਸਾਹਿਬ ਪਾਤਸ਼ਾਹੀ ਪੰਜਵੀਂ, ਕਰਤਾਰਪੁਰ ਸਾਹਿਬ ਜਲੰਧਰ। ਸੋ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ। ਬਾਕੀ ਦੀ ਜਿਹੜੀ ਸੰਗਤ ਹੈ ਉਹ ਬੱਸ ਦੇ ਕੋਲ ਪਹੁੰਚ ਚੁੱਕੀ ਹੈ। ਸੋ ਅਸੀਂ ਇਸ ਪਾਸੇ ਵੱਲ ਦਰਸ਼ਨ ਦੀਦਾਰੇ ਕਰਨ ਆਏ ਹਾਂ। ਸੋ ਆਪ ਜੀ ਨੂੰ ਦਰਸ਼ਨ ਜਲਦੀ ਦੇ ਵਿੱਚ ਕਰਾ ਰਹੇ ਹਾਂ। ਬਾਜ਼ਾਰ ਦੇ ਅੰਦਰ ਆ ਕੇ ਗੁਰਦੁਆਰਾ ਸਾਹਿਬ ਸੁਭਾਇਮਾਨ ਹੈ। ਸੋ ਸਾਧ ਸੰਗਤ ਜੀ, ਹੁਣ ਅਸਲੀ ਸੰਗਤ ਜਿਹੜੀ ਹੈ ਆਪਣੇ ਅਗਲੇ ਪੜਾਅ ਵੱਲ ਜਾ ਰਹੀ ਹੈ। ਸੋ ਆਪ ਜੀ ਨੂੰ ਫਿਰ ਦਰਸ਼ਨ ਦੀਦਾਰੇ ਕਰਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਸਾਧ ਸੰਗਤ ਜੀ, ਗੁਰਦੁਆਰਾ ਨਿਵਾਸ ਸਥਾਨ ਅਤੇ ਵਿਆਹ ਸਥਾਨ ਜਗਤ ਮਾਤਾ ਗੁਜਰ ਕੌਰ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ, ਕਰਤਾਰਪੁਰ ਜਲੰਧਰ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ।
ਪੁਰਾਤਨ ਦਿੱਖ, ਪੁਰਾਤਨ ਕੰਧਾਂ ਅੱਜ ਵੀ ਇਸ ਸ਼ਹਿਰ ਦੇ ਵਿੱਚ ਸੁਭਾਇਮਾਨ ਨੇ।
ਆਪ ਜੀ ਰਾਮਸਰ ਹੋ ਕੇ ਆ ਗਏ ਜਾਂ ਪਹਿਲਾਂ ਇੱਥੇ ਆਏ?
ਨਹੀਂ, ਪਿੱਛੇ ਆ ਜਾ ਕੇ।
ਹਾਂਜੀ ਸਾਹਿਬ।
ਹਾਂਜੀ।
ਹਾਂਜੀ, ਤੇ ਹੁਣ ਅੱਗੇ ਚੁਬੱਚਾ ਸਾਹਿਬ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਉਹ ਕਿੰਨੀ ਦੂਰ ਹੈ?
ਆ ਨਾਲ ਹੀ ਆ, ਇੱਥੋਂ ਅੱਗੋਂ ਖੱਬੇ ਮੋੜੋਗੇ ਨਾ, ਅੱਗੇ ਗੁਰਦੁਆਰਾ ਸਾਹਿਬ ਹੈ, ਇੱਥੋਂ ਖਲੋਤਿਆਂ ਦਰਸ਼ਨ ਹੁੰਦੇ ਆ।
ਅੱਛਾ ਜੀ।
ਹਾਂਜੀ, ਨਾਲ ਹੀ ਲਾਗੇ।
ਕਿੰਨੇ ਆਪਣਾ ਕਿੰਨੇ ਕੁ ਮਿੰਟ ਦਾ ਰਸਤਾ ਹੈ? ਅੱਛਾ, ਉਹ ਸਾਹਮਣੇ ਹੈ।
ਇੱਥੋਂ ਨਾਲ ਹੀ ਆ, ਬਸ ਉੱਤੋਂ ਦੀ ਗਲੀ ਘੁੰਮ ਕੇ ਆਉਣੀ ਹੈ।
ਠੀਕ ਹੈ ਜੀ।
ਹਾਂਜੀ।
ਸੋ ਆਪ ਜੀ ਨੂੰ ਹੁਣ ਚੁਬੱਚਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਏ ਜਾਣਗੇ। ਸੋ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਜਲਦ ਤੋਂ ਜਲਦ ਜਿਹੜੇ ਆਪ ਜੀ ਨੂੰ ਦਰਸ਼ਨ ਦੀਦਾਰੇ ਕਰਾਏ ਜਾ ਰਹੇ ਨੇ। ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ, ਸੰਗਤਾਂ ਸਾਡਾ ਇੰਤਜ਼ਾਰ ਕਰ ਰਹੀਆਂ ਨੇ। ਇੱਕ ਉਪਰਾਲਾ ਸੀ ਵੀ ਆਪ ਜੀ ਨੂੰ ਦਰਸ਼ਨ ਦੀਦਾਰੇ।
ਹੁਣ ਇੱਧਰ ਬੈਠ।
ਇਹ ਚਵੱਚਾ ਸਾਹਿਬ ਗੁਰਦੁਆਰਾ।
ਭਾਈ, ਇੱਧਰ ਦੀ ਜਾਓ, ਗੁਰਦੁਆਰਾ ਤਾਂ ਆ ਸਾਹਮਣੇ।
ਅੱਛਾ, ਆ ਆਹ ਵਾਲੀ ਗਲੀ ਹੈ ਕਿ ਪਹਿਲੀ ਹੈਗਾ?
ਹਾਂਜੀ, ਇੱਧਰ ਦੀ ਜਾ ਕੇ ਨਾ ਇੱਧਰ। ਨਹੀਂ, ਆ ਸਾਹਮਣੇ ਜਿੱਥੇ ਖਤਮ ਹੋ ਗਈ ਨਾ ਗਲੀ, ਜਿੱਥੇ ਖਤਮ ਹੋ ਗਈ ਗਲੀ, ਉੱਥੋਂ ਖੱਬੇ ਹੱਥ।
ਹਾਂਜੀ ਹਾਂਜੀ, ਠੀਕ ਹੈ ਜੀ। ਸੋ ਕੋਸ਼ਿਸ਼ ਇਹ ਸੀ ਵੀ ਤੁਹਾਨੂੰ ਕੰਪਲੀਟ ਜਿਹੜੇ ਕਰਤਾਰਪੁਰ ਸਾਹਿਬ ਦੇ ਗੁਰਦੁਆਰਾ ਸਾਹਿਬ ਉਹਦੇ ਦਰਸ਼ਨ ਦੀਦਾਰੇ ਕਰਾ ਦਈਏ। ਸੰਗਤਾਂ ਨਾਲ ਚੱਲੀਆਂ ਨੇ। ਸੋ ਨਿੱਕੀਆਂ ਨਿੱਕੀਆਂ ਗਲੀਆਂ ਹੈ, ਕੋਈ ਜ਼ਿਆਦਾਤਰ ਵਹੀਕਲ ਵੀ ਨਹੀਂ ਚੱਲਦੇ ਮੇਰੇ, ਤੇ ਪੁਰਾਤਨ ਜਿਹੜੀ ਦਿੱਖ ਇੱਥੇ ਅੱਜ ਵੀ ਦੇਖਣ ਨੂੰ ਮਿਲਦੀ ਹੈ ਗਲੀਆਂ ਦੇ ਵਿੱਚ। ਪਰ ਸਭ ਤੋਂ ਜ਼ਿਆਦਾ ਕਮੀ ਇਸ ਗੱਲ ਦੀ ਮਹਿਸੂਸ ਹੋਈ ਇੱਥੇ
ਐਰੋ।
ਜਿਹੜੇ ਕਿਸੇ ਨੂੰ ਪੁੱਛਣ ਦਾ ਵੀ। ਭਾਜੀ ਜੇਕਰ ਕੋਈ ਮਿਲਦਾ ਤਾਂ ਪੁੱਛਿਓ। ਸੋ ਆਪ ਜੀ ਨੂੰ ਆਲੂ ਸੋ ਗੁਰਦੁਆਰਾ ਸਾਹਿਬ ਵਿਖੇ ਪੁੱਛ ਪੁੱਛ ਕੇ ਜਾ ਰਹੇ ਹਾਂ। ਸੋ ਆਖਰਕਾਰ ਅਸੀਂ ਪਹੁੰਚ ਹੀ ਚੁੱਕੇ ਹਾਂ। ਅੱਜ ਵੀ ਸਭ ਤੋਂ ਵੱਡੀ ਗੱਲ ਹੈ ਵੀ ਇੱਥੇ ਜਿਹੜੀ ਪੁਰਾਤਨ ਦਿੱਖ, ਪੁਰਾਣੀਆਂ ਇਮਾਰਤਾਂ ਭਾਵੇਂ ਕਿ ਖੰਡਰ ਹੋ ਚੁੱਕੀਆਂ, ਪਰ ਅੱਜ ਵੀ ਇੱਥੇ ਮੌਜੂਦ ਹੈ ਉਹ ਪੁਰਾਤਨ ਦਿੱਖ। ਸਭ ਤੋਂ ਵੱਡੀ ਜਿਹੜੀ ਤਰਾਸਦੀ ਸਾਡੇ ਰਹੀ ਹੈ, ਅਸੀਂ ਪੁਰਾਤਨ ਜਿਹੜੀ ਦਿੱਖ ਹੈ ਉਹ ਲਗਾਤਾਰ ਗੁਰੂ ਘਰਾਂ ਦੀ ਜਿਹੜੀ ਗਵਾਚ ਰਹੀ ਹੈ, ਅਸੀਂ ਸੰਭਾਲਣ ਦੇ ਵਿੱਚ ਬਹੁਤ ਪਿੱਛੇ ਚਲੇ ਗਏ ਹਾਂ।
ਉਹ ਤਾਂ ਨਹੀਂ ਆਪਣਾ ਬਾਹਰ?
ਹੈ ਨਹੀਂ, ਇੱਧਰ ਰਸਤਾ ਨਹੀਂ ਹੈ, ਰਸਤਾ ਨਹੀਂ ਹੈ।
ਚਲੋ ਨਮਸਕਾਰ ਕਰੋ ਫਿਰ, ਆਓ।
ਉੱਪਰ ਹੈ, ਉੱਪਰ।
ਸ਼੍ਰੀ ਵਾਹਿਗੁਰੂ। ਸੋ ਇਸ ਤੋਂ ਬਾਅਦ ਹੁਣ ਜਿਹੜਾ ਅਸੀਂ ਆਪਣੀ ਬੱਸ ਵੱਲ ਰਵਾਨਗੀ ਬੜੀ ਤੇਜ਼ੀ ਦੇ ਨਾਲ ਲਈ ਜਾਵੇਗੀ। ਸੋ ਇੱਥੇ ਖੇਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ।